ਬੀਤੇ ਦਿਨੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਮਾਨਾ ਵਾਲਾ ਕਲਾ ਵਿਖੇ ਦਰਗਾਹ ਬਾਬਾ ਲਾਲ ਸ਼ਾਹ ਜੀ ਦੀ ਦਰ ਸਾਲਾਨਾ ਜੋੜ ਮੇਲਾ ਪੂਰੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਗਿਆ। ਇਹ ਮੇਲਾ ਹਰ ਸਾਲ ਦੀ ਤਰ੍ਹਾਂ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਪੂਰੀ ਧੂਮਧਾਮ ਨਾਲ ਮਨਾਇਆ ਗਿਆ, ਜਿੱਥੇ ਮੇਲੇ ਦੀ ਆਰੰਭਤਾ ਮੌਕੇ ਕਈ ਪਾਰਟੀਆਂ ਵੱਲੋਂ ਬਾਬਾ ਲਾਲ ਸ਼ਾਹ ਜੀ ਦੇ ਗੁਣਗਾਨ ਗਾ ਕੇ ਪਹੁੰਚੀਆਂ ਹੋਈਆਂ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਉੱਥੇ ਹੀ ਸੰਗਤਾਂ ਨੂੰ ਗਰਮੀ ਤੋਂ ਰਾਹਤ ਦੇਣ ਲਈ ਠੰਡੇ ਮਿੱਠੇ ਜਲ ਦੀ ਛਬੀਲ ਪੂਰਾ ਦਿਨ ਛਕਾਈ ਗਈ ਅਤੇ ਗੁਰੂ ਦੇ ਅਟੁੱਟ ਲੰਗਰ ਆਇਆ ਹੋਇਆ ਸੰਗਤਾਂ ਵਿੱਚ ਵਰਤਾਏ ਗਏ। ਸਵੇਰ ਤੋਂ ਲੈ ਕੇ ਸ਼ਾਮ ਤੱਕ ਸੰਗਤਾਂ ਦਾ ਦਰਗਾਹ ਵਿੱਚ ਨਤਮਸਤਕ ਹੋਣ ਲਈ ਆਉਣਾ ਜਾਣਾ ਲੱਗਾ ਰਿਹਾ। ਮੇਲੇ ਦੀਆਂ ਰੌਣਕਾਂ ਵਧਾਉਣ ਅਤੇ ਚਾਰ ਚੰਨ ਲਾਉਣ ਲਈ ਕਬੱਡੀ ਦੇ ਮੈਚ ਕਰਵਾਏ ਗਏ, ਜਿਸ ਵਿੱਚ ਸੂਰ ਸਿੰਘ, ਬਾਬਾ ਬਿਧੀ ਚੰਦ ਭਾਈ ਲੱਡੂ ਕਬੱਡੀ ਕੱਪ ਵੱਲੋਂ ਮੈਚ ਕਰਵਾਏ ਗਏ ਅਤੇ ਜੇਤੂ ਰਹੀਆਂ ਟੀਮਾਂ ਨੂੰ 30-30 ਹਜ਼ਾਰ ਦੇ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ। ਕਬੱਡੀ ਕੱਪ ਦੌਰਾਨ ਮੇਲੇ ਵਿੱਚ ਪਹੁੰਚੀਆਂ ਪ੍ਰਮੁੱਖ ਸ਼ਖਸੀਅਤਾਂ ਵੱਲੋਂ ਬਾਬਾ ਮੇਜਰ ਸਿੰਘ ਤਰਨਾ ਦਲ, ਸਾਬਕਾ ਸਰਪੰਚ ਸੁਖਰਾਜ ਸਿੰਘ ਰੰਧਾਵਾ, ਮੌਜੂਦਾ ਸਰਪੰਚ ਸਤਨਾਮ ਸਿੰਘ, ਲਾਲਾ ਸ਼ਮਸ਼ੇਰ ਸਿੰਘ ਮਿਹਰਬਾਨਪੁਰਾ, ਮੈਂਬਰ ਪੰਚਾਇਤ ਜੈਪਾਲ ਸਿੰਘ ਢਿੱਲੋਂ, ਰਣਜੀਤ ਸਿੰਘ, ਕਸ਼ਮੀਰ ਸਿੰਘ, ਮੀਤ ਇੰਦਰ ਸਿੰਘ, ਕੁਲਵਿੰਦਰ ਸਿੰਘ, ਸੁਖਮਾਨ ਸਿੰਘ ਵੱਲੋਂ ਹੋਰ ਆਈਆਂ ਹੋਈਆਂ ਸ਼ਖਸੀਅਤਾਂ ਨੂੰ ਸਨਮਾਨਿਤ ਕਰਕੇ ਮੇਲੇ ਨੂੰ ਸਮਾਪਤ ਕੀਤਾ ਗਿਆ ਅਤੇ ਅੱਗੇ ਤੋਂ ਵੀ ਵੱਧ ਚੜ੍ਹ ਕੇ ਮੇਲੇ ਨੂੰ ਮਨਾਉਣ ਲਈ ਸੰਗਤਾਂ ਅੱਗੇ ਅਪੀਲ ਕੀਤੀ ਗਈ। ਅੰਮ੍ਰਿਤਸਰ ਤੋਂ ਜਸਵੀਰ ਸਿੰਘ ਭੋਲਾ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਸ ਵਕਤ ਅਸੀਂ ਮਾਨਾਵਾਲਾ ਵਿਖੇ ਪਹੁੰਚੇ ਹੋਏ ਹਾਂ, ਜਿੱਥੇ ਅੱਜ ਬਾਬਾ ਲਾਲ ਸ਼ਾਹ ਜੀ ਦੀ ਯਾਦ ਵਿੱਚ ਜਿਹੜਾ ਵਾ ਮੇਲਾ ਮਨਾਇਆ ਜਾ ਰਿਹਾ। ਸੋ ਸਾਡੇ ਨਾਲ ਇਸ ਵਕਤ ਪਿੰਡ ਦੇ ਸਰਪੰਚ, ਮੋਹਤਬਰ ਦੇ ਸੱਜਣ ਸਾਡੇ ਨਾਲ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰਧਾਨ ਜੀ, ਅੱਜ ਜਿਹੜਾ ਮੇਲਾ ਹੋ ਰਿਹਾ, ਕਿਹਨਾਂ ਦੀ ਯਾਦ ਵਿੱਚ ਹੋ ਰਿਹਾ ਤੇ ਕਿੰਨਵਾਂ ਇਹ ਮੇਲਾ?
ਇਹ ਬਾਬਾ ਲਾਲ ਸ਼ਾਹ ਦੀ ਯਾਦ ਵਿੱਚ ਮੇਲਾ ਹੋ ਰਿਹਾ। ਬਹੁਤ ਵਧੀਆ, ਮਤਲਬ ਕਿ ਜਗ੍ਹਾ ਵਾ ਬਾਬਾ ਲਾਲ ਜੀ ਦੀ ਇੱਥੇ ਲਾਗੇ ਨਾਲ ਹੀ। ਬਹੁਤ ਵਧੀਆ ਮਤਲਬ ਤਪ ਸਥਾਨ ਬਾਬਾ ਜੀ ਦਾ, ਹਰ ਸਾਲ ਇੱਥੇ ਮੇਲਾ ਹੁੰਦਾ। ਹਾਂਜੀ, ਐਤਕੀਂ ਇੱਥੇ ਆਪਣਾ ਕਬੱਡੀ ਕੱਪ ਹੁੰਦਿਆ, ਪਹਿਲਾ ਕਬੱਡੀ ਕੱਪ ਹੁੰਦਿਆ ਇੱਥੇ। ਤੇ ਮਤਲਬ ਕਿ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਬੱਚਿਆਂ ਨੂੰ ਪ੍ਰੇਰਿਤ ਕਰਨਾ ਤੇ ਨਸ਼ਿਆਂ ਤੋਂ ਦੂਰ ਰਹਿਣ ਤੇ ਆਪਣਾ ਮਤਲਬ ਕਿ
ਇਹ ਕਿੰਨੇ ਸਾਲ ਤੋਂ ਲਗਾਤਾਰ ਮੇਲਾ ਚੱਲ ਰਿਹਾ ਹੈ?
ਇਹ ਸਾਡੀ ਹੋਸ਼ ਤੋਂ ਪਹਿਲੋਂ ਦਾ ਚੱਲਣ ਡਿਆ ਜੀ।
ਠੀਕ ਜੀ।
ਕਾਫੀ ਚਿਰ ਤੋਂ, ਮਤਲਬ ਕਿ ਜਦੋਂ ਨਿੱਕੇ ਨਿੱਕੇ ਹੁੰਦੇ ਉਦੋਂ ਦਾ ਚੱਲਣ ਡਿਆ ਮੇਲਾ ਜੀ।
ਠੀਕ ਹੈ ਜੀ।
ਹਾਂ।
ਸੋ ਇਸ ਵਕਤ ਸਾਡੇ ਨਾਲ ਇੱਥੇ ਨਿਹੰਗ ਸਿੰਘ ਜੀ ਸਾਡੇ ਨਾਲ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਭਾਈ ਬਾਬਾ ਜੀ, ਕਹੋਗੇ ਮੇਲੇ ਬਾਰੇ ਜੀ?
ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਵਧੀਆ ਲੱਗਾ ਜੀ। ਜਿਸ ਤਰ੍ਹਾਂ ਆਪਾਂ ਵੇਖਦੇ ਹਾਂ ਕਿ ਸਾਰੇ ਸਮਾਜ ਦੀ ਨਿਗਾਹ ਇਸ ਤਰ੍ਹਾਂ ਕਿ ਨਸ਼ਾ ਜੀ ਬਹੁਤ ਜ਼ਿਆਦਾ ਚੱਲ ਰਿਹਾ। ਜੇ ਉਹ ਨਸ਼ੇ ਵੱਲ ਦੁਨੀਆ ਵੇਂਹਦੀ ਹੈ ਤੇ ਉਹ ਵੀ ਬਹੁਤ ਜ਼ਿਆਦਾ ਚੱਲ ਰਿਹਾ, ਤੇ ਜੇ ਆਪਾਂ ਵੇਖਦੇ ਹਾਂ ਕੋਈ ਚੰਗੀਆਂ ਚੀਜ਼ਾਂ ਵੱਲ ਵੇਖਣਾ ਚਾਹੁੰਦੇ ਹਾਂ ਤੇ ਉਹ ਵੀ ਬਹੁਤ ਜ਼ਿਆਦੀਆਂ ਵਾ। ਅੱਜ ਇਸ ਤਰ੍ਹਾਂ ਆਪ ਜੀ ਵੇਖ ਰਹੇ ਹੋ ਕਿ ਕਬੱਡੀ ਕੱਪ ਹੋ ਰਿਹਾ ਵਾ, ਇਹਦੇ ਵਿੱਚ ਵੇਖੋ ਤੇ ਕਿੱਡੇ ਵਧੀਆ ਨੌਜਵਾਨ ਜਿਹੜੇ ਪਲੇ ਆ, ਕਿੱਡੇ ਸੋਹਣੇ ਲੱਗਦੇ ਆ। ਅਸੀਂ ਸਮਾਜ ਨੂੰ ਵੀ ਇਹੋ ਕਹਿਣਾ ਚਾਹੁੰਦੇ ਆ ਕਿ ਇਸ ਤਰ੍ਹਾਂ ਕਰੋ, ਕੋਈ ਨਾ ਕੋਈ ਜਿਹੜਾ ਵਾ ਸਮਾਜ ਦਾ ਉਹ ਕੰਮ ਕਰੋ ਜਿਹੜਾ ਚੰਗਾ ਲੱਗੇ। ਜਿਸ ਤਰ੍ਹਾਂ ਹੁਣ ਕਬੱਡੀ ਖਿਡਾਰੀ ਆ, ਇਹ ਵੀ ਆ, ਕੋਈ ਕ੍ਰਿਕਟ ਖਿਡਾਰੀ ਹੁੰਦਾ, ਕੋਈ ਫੁੱਟਬਾਲ ਦਾ ਖਿਡਾਰੀ ਹੁੰਦਾ, ਕੋਈ ਨਾ ਕੋਈ ਚੰਗੇ ਪਾਸੇ ਤੁਰੋ। ਹੁਣ ਨਿਹੰਗ ਸਿੰਘ ਫੌਜਾਂ ਵਾ, ਉਹ ਘੋੜ ਦੌੜ, ਗੱਤਕਾ ਅਖਾੜਾ, ਉਹ ਵੀ ਜਿਸ ਤਰ੍ਹਾਂ, ਕਿਉਂਕਿ ਹਰ ਇੱਕ ਪੱਖ ਦੇ ਵਿੱਚ ਜਿੱਧਰ ਨੂੰ ਵੀ ਦੁਨੀਆ ਦਾ ਰੂਹ ਆ ਵਧੀਆ ਵਾ, ਪਰ ਜਿਹੜਾ ਨਸ਼ੇ ਵਾਲਾ ਉਹ ਸਭ ਤੋਂ ਮਾੜਾ ਹੈ।
ਅੱਜ ਕੱਲ੍ਹ ਵੇਖਿਆ ਜਾਵੇ ਅੰਮ੍ਰਿਤਸਰ ਤੇ ਜੰਡਿਆਲਾ ਜਿਹੜਾ ਏਰੀਆ ਹੈਗਾ ਵਾ, ਇਹ ਗੈਂਗਸਟਰ ਦੇ ਵਿੱਚ ਜ਼ਿਆਦਾ ਵੜਿਆ ਹੋਇਆ ਵਾ, ਕਿਉਂਕਿ ਰੋਜ਼ ਨਿੱਤ ਨਵੀਂ ਗੋਲੀ ਚੱਲ ਰਹੀ ਹੈਗੀ ਆ। ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੋ?
ਇਹ ਸਰਕਾਰਾਂ ਦਾ ਦੋਸ਼ ਹੈ ਜੀ, ਕਿਉਂਕਿ ਜੇ ਸਰਕਾਰਾਂ ਪੜ੍ਹਿਆ ਲਿਖਿਆ ਮੁੰਡਿਆਂ ਨੂੰ ਨੌਕਰੀਆਂ ਦੇਣ, ਰੁਜ਼ਗਾਰ ਮਿਲੇ, ਤੇ ਹੋ ਸਕਦਾ ਜਿਹੜੀ ਸਾਡੀ ਪਬਲਿਕ ਇਹ ਕੰਮ ਵੱਲ ਨਾ ਪਵੇ।
ਤੇ ਔਰ ਜਿਸ ਤਰ੍ਹਾਂ ਬਾਬਾ ਲਾਲ ਸ਼ਾਹ ਜੀ ਦਾ ਮੇਲਾ ਹੈਗਾ ਵਾ, ਇਸ ਮੇਲੇ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਜੀ?
ਬਹੁਤ ਵਧੀਆ ਜੀ, ਜਿਸ ਤਰ੍ਹਾਂ ਇਹਨਾਂ ਨੇ ਸਰਪੰਚ ਸਾਹਿਬ ਨੇ ਜਾਂ ਪਿੰਡ ਦੀਆਂ ਪੰਚਾਇਤਾਂ ਨੇ ਜਾਂ ਸੰਗਤ ਦੇ ਸਹਿਯੋਗ ਦੇ ਨਾਲ ਮਨਾਇਆ, ਬਹੁਤ ਵਧੀਆ ਗੱਲ ਹੈ, ਕਿਉਂਕਿ ਇਹਨਾਂ ਨੇ ਬਹੁਤ ਵਧੀਆ ਕੰਮ ਕਰਾਇਆ ਵਾ। ਕਬੱਡੀ ਦਾ ਕੱਪ ਕਰਾ ਰਹੇ ਆ, ਬਹੁਤ ਵਧੀਆ ਲੱਗਾ ਜੀ ਆਪਾਂ ਨੂੰ।
ਔਰ ਇਸ ਵੇਲੇ ਸਰਪੰਚ ਸਾਹਿਬ ਵੀ ਸਾਡੇ ਨਾਲ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਾਹਿਬ, ਕਿੱਥੋਂ ਕਿੱਥੋਂ ਟੀਮਾਂ ਪਹੁੰਚੀਆਂ ਇੱਥੇ?
ਟੀਮਾਂ ਅੰਮ੍ਰਿਤਸਰ ਦੀਆਂ ਹੀ ਦੋਵੇਂ ਜੀ ਪਰ।
ਠੀਕ ਹੈ ਜੀ, ਤੇ ਕਿੰਨਵਾਂ ਮੇਲਾ ਚੱਲ ਰਿਹਾ ਜੀ?
ਮੇਲਾ ਤੇ ਜਿਹੜਾ ਨਾ ਪਹਿਲਾਂ ਲੱਗੀਦਾ ਗੈਗ ਲਾਈਦਾ ਇੱਥੇ, ਗੈਗ ਹੈ ਕੀ ਬੰਦ ਕਰਤਾ ਵਾ, ਪਹਿਲੀ ਕਬੱਡੀ ਹੈ ਕੀ ਪਹਿਲੇ ਕਬੱਡੀ ਕੀਤਾ ਵਾ।
ਆਹ ਗਾਇਕਾਂ ਨਾਲੋਂ ਜ਼ਿਆਦਾਤਰ ਦੇਖੀਦਾ ਵਾ ਕਿ ਜਦੋਂ ਮੇਲੇ ਹੁੰਦੇ ਨਾ, ਮੇਲਿਆਂ ਉੱਤੇ ਗਾਇਕ ਆਉਂਦੇ ਆ, ਪਰ ਕਈ ਲੋਕ ਉਹ ਚੀਜ਼ਾਂ ਨੂੰ ਪਸੰਦ ਨਹੀਂ ਕਰਦੇ। ਉਹ ਤੁਹਾਡਾ ਬੜਾ ਵਧੀਆ ਉਪਰਾਲਾ ਵਾ ਜਿਹੜਾ ਤੁਸੀਂ ਕਬੱਡੀ ਕਰਾ ਰਹੇ, ਇੱਕ ਤਾਂ ਇਹਨਾਂ 'ਚ ਉਤਸ਼ਾਹ ਵਗੈਰਾ ਵਧੇਗਾ ਔਰ ਗਾਂਹ ਜਿਹੜੇ ਬੱਚੇ ਆ, ਬੱਚੇ ਵੀ ਤੁਹਾਡੇ ਨਾਲ ਜ਼ਿਆਦਾ ਜੁੜਨਗੇ। ਔਰ ਇਹ ਜਿਹੜਾ ਮੇਲਾ ਹੈਗਾ ਵਾ, ਇਹ ਕਿਹੜੇ ਕਿਹੜੇ ਪਿੰਡਾਂ ਦੇ ਸਹਿਯੋਗ ਨਾਲ ਹੈ?
ਮੇਲਾ ਜੀ ਮਾਨਾ ਵਾਲੇ ਕਲਾਂ ਦੇ ਨਾਲ ਹੀ ਹੈ ਜੀ।
ਠੀਕ ਹੈ ਜੀ।
ਤੇ ਇੱਕ ਸਾਰੀ ਨਗਰ ਦੇ ਨਾਲ ਹੀ ਆ। ਤੇ ਬਾਕੀ ਇਹ ਵਾ ਜੀ, ਮੁੰਡੇ ਆ ਕਿ ਬਹੁਤ ਵਧੀਆ ਉਪਰਾਲਾ ਕਰ ਰਹੇ ਆ। ਉਹ 'ਚ ਰਣਜੀਤ ਸਿੰਘ ਗੋਗਾ ਮੁੰਡਾ ਜਿਹਨੂੰ ਗਾੜੀ ਲਾਇਆ ਵਾ, ਉਹਨੇ ਉਪਰਾਲਾ ਕੀਤਾ ਸਾਰਾ, ਉਹਨੂੰ ਕੀਤਾ ਜੋ ਵੀ।
ਠੀਕ ਜੀ। ਔਰ ਇਹ ਅਗਰ ਦੇਖਿਆ ਜਾਵੇ ਮਾਨਾ ਵਾਲੇ ਦੀਆਂ ਸਰਪੰਚ ਹੋ ਗਏ ਔਰ ਮਿਹਰਬਾਨਪੁਰੇ ਦੇ ਸਰਪੰਚ ਵਗੈਰਾ ਇਕੱਠੇ ਹੋ ਗਏ, ਤੁਹਾਡੇ ਕੋਲ ਇੱਥੇ ਪਹੁੰਚੇ ਹੋਏ ਆ, ਇਹਨਾਂ ਦਾ ਕਿਸ ਨਜ਼ਰੀਏ ਨਾਲ ਦੇਖਦੇ ਆ?
ਨਹੀਂ ਜੀ, ਇਹ ਬਹੁਤ ਵਧੀਆ ਵਾ ਜੀ, ਜਿੱਦਾਂ ਜਥੇਦਾਰ ਹੁਣੀ ਆਏ ਆ, ਇਹ ਤਾਂ ਸਾਡੇ ਇੱਕ ਮਾਨਤਾ ਨਹੀਂ ਸਾਰਿਆਂ ਨੇ ਕਰਨ ਆਏ ਆ।
ਠੀਕ ਹੈ ਜੀ। ਸੋ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਗੁਰਸੇਵਕ ਤਿਆਰ ਹੈ, ਪਰ ਕੌਣ ਜੱਫਾ ਲਾਵੇਗਾ ਤਾਂ ਸਮੇਂ ਨੇ ਦੱਸਣਾ ਹੈ। ਪਰ ਇਧਰਲੇ ਪਾਸੇ ਕਬੱਡੀ ਪਾਉਣ ਵਾਸਤੇ ਮੁੰਡਾ ਫੇਰ ਵਧਿਆ ਹੋਇਆ ਹੈ। ਇਧਰਲੇ ਪਾਸੇ ਕੌਣ ਜੱਫਾ ਲਾਵੇਗਾ? ਚੇਤਨ ਤਿਆਰ ਬਰ ਤਿਆਰ ਹੈ, ਪ੍ਰਦੀਪ ਤਿਆਰ ਬਰ ਤਿਆਰ ਹੈ, ਮੇਰੇ ਮਿੱਤਰੋ ਕਰਨ ਤਿਆਰ ਬਰ ਤਿਆਰ ਹੈ, ਪਰ ਇਧਰਲੇ ਪਾਸੇ ਹੇ ਕੌਣ? ਚੇਤਨ, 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 ਚੇਤਨ। ਇਧਰਲੇ ਪਾਸੇ ਗੱਡਾ।
ਕੋਕੇ ਜੜ ਜੜ ਕੇ ਕਿ ਨਵੇਂ ਪਿੰਡ ਦਾ ਰਾਜਾ ਲਿਖਦਾ।
ਓ ਕੋਕੇ ਜੜ ਜੜ ਕੇ, ਕੋਕੇ ਜੜ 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 ਕੇ। ਪਰ ਇਧਰਲੇ ਪਾਸੇ ਜਿਹੜਾ ਐਸ ਮੁੰਡੇ ਨੂੰ ਜੱਫਾ ਲਾਵੇਗਾ, ਗੋਗਾ ਵੀਰ ਕਹਿੰਦਾ 1100 ਦਿੱਤਾ ਜਾਣਾ। ਪਰ ਇਧਰਲੇ ਪਾਸੇ ਜੋਬਨ ਫੋ ਮੂਹਰੇ, ਕਰਨ ਫੋ ਮੂਹਰੇ, ਗੁਰਸੇਵਕ ਫੋ ਮੂਹਰੇ, ਪਰ ਇਧਰਲੇ ਪਾਸੇ ਹੇ ਕਾਲਾ ਨਾਗ, ਕਾਲਾ ਨਾਗ, ਪਰ ਇਧਰਲੇ ਪਾਸੇ ਜੱਫਾ, ਜੱਫਾ ਤੁੰਨ ਕੇ, ਤੁੰਨ ਕੇ, ਤੁੰਨ ਕੇ, ਤੁੰਨ ਕੇ ਲਾ ਦਿੱਤਾ। ਤਿਆਰ ਬਰ ਤਿਆਰ ਨੇ ਅਸ਼ਮਤ, ਅਸ਼ਮਤ ਨੇ ਕਬੱਡੀ ਪਾ ਦਿੱਤੀ ਖੇਡ ਮੈਦਾਨ ਦੇ ਵਿੱਚ। ਕੌਣ ਜੱਫਾ ਲਾਵੇਗਾ? ਚੇਤਨ ਫਰਕੇ, ਚਾਰ ਜਾਫੀ ਤਿਆਰ ਬਰ ਤਿਆਰ, ਪਰ ਮੈਨੂੰ ਲੱਗਦਾ ਚੇਤਨ ਨੇ ਫੇਰ ਦੋ ਜੱਫੇ ਤੁੰਨ ਕੇ ਲਾ ਦਿੱਤੇ ਆ। ਅਗਲੀ ਕਬੱਡੀ ਪਾਉਣ ਵਾਸਤੇ ਮੰਨਾ ਉਸਤਾਦਾ ਫੇਰ ਆ ਗਿਆ। ਮੰਨਾ ਆ ਗਿਆ, ਮੰਨਾ ਆ ਗਿਆ। ਕੌਣ ਜੱਫਾ ਲਾਵੇਗਾ ਮੰਨੇ ਨੂੰ? ਪਰ ਇਧਰਲੇ ਪਾਸੇ ਫੇਰ, ਫੇਰ, ਫੇਰ ਜੱਫਾ ਲਾਉਣ ਦੀ ਕੋਸ਼ਿਸ਼। ਕਾਲਾ ਨਾਗ, ਕਾਲਾ ਨਾਗ ਕੌਡੀਆਂ ਵਾਲਾ, ਕਾਲਾ ਨਾਗ ਕੌਡੀਆਂ ਵਾਲਾ ਬਾਰ-ਬਾਰ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਸੀਗਾ, ਪਰ ਐਸ ਮੁੰਡੇ ਨੇ ਪਹਿਲਾਂ ਐਕਸ਼ਨਾਂ ਵਾਲੀ ਟੀਮ ਦੇ ਵਿੱਚੋਂ ਸ਼ੁਰੂਆਤ ਕੀਤੀ ਸੀਗੀ, ਪਰ ਹੁਣ ਓਪਨ ਦੀਆਂ ਕਲੱਬਾਂ ਦੇ ਵਿੱਚ ਵੀ ਖੇਡਦਾ। ਬੜੇ ਵਧੀਆ ਮੈਚ, ਪ੍ਰਬੰਧਕ ਵੀਰਾਂ ਨੇ ਬੜੇ ਵਧੀਆ ਸਹਿਯੋਗ ਦਿੱਤੇ ਨੇ। ਉਧਰ ਸਤਨਾਮ ਸਿੰਘ ਜੀ।
ਠੀਕ, ਠੀਕ, ਠੀਕ ਹੈ।
ਡਾਲਾ ਸਰਪੰਚ ਉਹਨਾਂ ਵੀ ਕਹਿੰਦੇ।
ਮਨਪ੍ਰੀਤ ਸੁਲਤਾਨਵਿੰਡ, ਬੰਟੀ ਮਾਨਾਵਾਲ, ਗਗਨ ਚੀਤਾ ਤੇ ਦਿਲਪ੍ਰੀਤ ਭਿੰਡਰ, ਇਹ ਸਾਰੇ।
300 ਦੇਣਾ ਹੈ। ਇੱਕ ਕਬੱਡੀ ਮੋੜੀ, ਇੱਕ ਬਾਕੀ। ਇੱਕ ਕਬੱਡੀ ਮੁੜ ਗਈ ਹੈ, ਇੱਕ ਬਾਕੀ ਹੈ ਰਾਮਵੀਰ, ਇੱਕ ਬਾਕੀ ਹੈ। ਜੇ ਫਿੱਡੇ ਨੂੰ ਇੱਕ ਸਟਾਪ ਵੀ ਲੱਗ ਗਿਆ ਚੇਤਨ ਵੀਰ, ਜਾਫ ਲੈਣ ਸੈੱਟ ਕਰ ਲੈ। 31।
ਮੈਸੋਪੁਰੀਆ, ਮੈਸੋਪੁਰੀਆ, ਮੈਸੋਪੁਰੀਆ ਕਰਦਾ ਕਮਾਲ। ਰੰਗ ਦੇਖਾਂਗੇ ਲੰਮੀ ਭਾਜ ਦਾ ਮਾਲਕ। ਆਹ ਨੌਜਵਾਨ ਬੱਲੇ ਬੱਲੇ ਕਰਾਉਣ ਦੇ ਵਿੱਚ ਸਫਲ ਆ। ਤਕੜਾ ਮੈਚ ਆ ਕਿ ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ, ਆਹ ਦੇਖਦਾ ਜ਼ਮਾਨਾ ਸਾਰਾ ਖੜ੍ਹ ਖੜ੍ਹ ਕੇ। ਅੱਜ ਸਾਹਮਣੇ ਮੈਦਾਨ 'ਚ ਨਤਾਰੇ ਹੋਣੇ ਆ ਕਿ ਸ਼ੇਰਾਂ ਨੇ ਪਹਾੜਾਂ ਆਓ ਮੱਥੇ ਲਾਉਣੇ ਆ।
ਉਹ ਮੱਥੇ ਲਾਉਣੇ ਆ ਸ਼ੇਰਾਂ ਨੇ ਪਹਾੜਾਂ ਨਾਲ, ਮੱਥੇ ਲਾਉਣੇ ਆ, ਮੱਥੇ ਲਾਉਣੇ ਆ, ਪਰ ਪਿਆਰ ਦੇ ਨਾਲ, ਪਿਆਰ ਦੇ ਨਾਲ। ਕਿੰਤੂ ਪਰੰਤੂ ਹੋਈ ਸੀਗੀ, ਪਰ ਰੈਫਰੀ ਦਾ ਫੈਸਲਾ ਅਟਲ ਹੋਵੇਗਾ। ਨੰਬਰ ਉਹਨੂੰ ਮਿਲੇਗਾ, ਇਸ਼ਾਰਾ ਜਿਹਦੇ ਵੱਲ ਹੋਵੇਗਾ। ਨੰਬਰ ਉਹਨੂੰ ਮਿਲੇਗਾ, ਇਸ਼ਾਰਾ ਜਿਹਦੇ ਵੱਲ ਹੋਵੇਗਾ। ਪਰ ਮੈਨੂੰ ਲੱਗਦਾ ਕਿ ਭਾਜੀ ਇਸ਼ਾਰਾ ਕਰ ਦਿਓ, ਕਿਹੜੀ ਟੀਮ ਦਾ ਨੰਬਰ ਹੈ, ਰੇਡਰ ਦਾ ਨੰਬਰ ਕਿ ਜਾਫੀ ਦਾ ਨੰਬਰ? ਭਾਜੀ ਇਸ਼ਾਰਾ ਕਰ ਦਿਆ ਕਰੋ, ਇਸ਼ਾਰਾ ਕਰ ਦਿਆ ਕਰੋ, ਕਿਉਂਕਿ ਰੈਫਰੀ ਇਸ਼ਾਰਾ। ਮੋਹਿਤ, ਤੇਰੇ ਪਿੰਡ ਦਾ ਸਵਾਲ ਹੈ, ਤੇਰੇ ਪਿੰਡ ਦਾ ਖੇਡ ਮੇਲਾ ਹੈ। ਗੋਗਾ ਵੀਰ ਕਹਿੰਦਾ 1100 ਦੇਣਾ, ਮੋਹਿਤ ਜੱਫਾ ਲਾਵੇਗਾ। ਪਰ ਇਧਰਲੇ ਪਾਸੇ ਕਦੀ ਸੱਜੇ ਕਦੀ ਖੱਬੇ, ਕਦੀ ਸੱਜੇ ਕਦੀ ਖੱਬੇ, ਕਦੀ ਉੱਤੇ ਕਦੀ ਥੱਲੇ, ਕਦੀ ਫੁੱਦੀ, ਪੂਰੀ ਬੱਲੇ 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 ਬੱਲੇ। ਅਗਲੀ ਕਬੱਡੀ ਪਾਉਣ ਵਾਸਤੇ ਦਾਦਾ ਆ ਮੇਰੇ ਮਿੱਤਰੋ ਰਾਏ ਚੱਕ ਵਾਲਾ ਬਿਜਲੀ ਆ ਗਿਆ।
ਹਾਂ, ਰਾਏ ਚੱਕ ਵਾਲਾ ਬਿਜਲੀ ਆ ਗਿਆ ਏ। ਕਿ ਨਾ ਨਿਕਲੀਂ ਬਾਹਰ ਮੁਟਿਆਰੇ, ਆ ਬਿਜਲੀ ਡਿੱਗ ਪਊ ਤੇਰੇ ਤੇ। ਆ ਰਾਏ ਚੱਕ ਵਾਲਾ ਬਿਜਲੀ ਬੱਲੇ ਬੱਲੇ ਕਰਾਉਣ ਦੇ ਵਿੱਚ ਸਫਲ ਆ। ਤਗੜਾ ਮੈਚ ਆ, ਦੋਨਾਂ ਪਾਸਿਆਂ ਤੋਂ ਜ਼ੋਰ ਲੱਗਾ ਪਿਆ। ਉਧਰ ਕਾਕਾ DJ light and sound.
Raider ਵੀਰਾਂ ਨੂੰ ਬੇਨਤੀ, ਸਾਈਡ ਤੇ ਥੋੜ੍ਹਾ ਜਿਹਾ ਹੋ ਗਏ ਭਰਾ ਬਣ ਕੇ। ਰੇਡਰ ਵੀਰਾਂ ਨੂੰ ਬੇਨਤੀ, ਥੋੜ੍ਹਾ ਇਧਰਲੇ ਪਾਸੇ ਹੋ ਜਿਓ। ਇੱਕ ਪਾਸੇ ਅਭੀ ਲੱਗਾ ਹੋਇਆ ਹੈ, ਮੋਹਿਤ ਲੱਗਾ ਹੋਇਆ, ਅਰਸ਼ ਲੱਗਾ, ਮੱਖਣ, ਪਰ ਆ ਕੌਣ ਹੈ? ਇਹਨੂੰ ਦੁਨੀਆ ਅਭੀ ਅਭੀ ਕਹਿੰਦੀ ਹੈ, ਅਭੀ ਅਭੀ ਕਹਿੰਦੀ ਆ, ਆੜ੍ਹਤੀਆਂ ਦੇ ਫਰਸ਼ੀ ਕੰਡੇ ਵਾਂਗੂ।
ਪਰ ਉਧਰਲੇ ਪਾਸੇ ਅਭੀ, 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 ਅਭੀ ਤੋਂ ਟ੍ਰੇਲਰ ਦੇਖਿਆ, ਪਿਕਚਰ ਬਾਕੀ ਆ। ਅਭੀ ਨੇ ਬੱਲੇ ਬੱਲੇ ਕਰਾਤੀ, ਪਰ ਉਧਰੋਂ ਖੇਡ ਮੈਦਾਨ ਦੇ ਵਿੱਚ ਸ਼ੁਭ ਆ ਗਿਆ ਕਿਹਾ।
ਹਾਂ, ਸ਼ੁਭ ਖੇਡ ਮੈਦਾਨ ਦੇ ਵਿੱਚ ਪੁੱਜ, ਕਹਿੰਦੇ ਵੱਡੇ ਵੱਡੇ ਸਟਾਰ ਪੁੱਜਦੇ ਜਾ ਰਹੇ ਨੇ ਖੇਡ ਮੈਦਾਨ ਦੇ ਵਿੱਚ।
ਸੁੱਗੇ ਪਿੰਡ ਦਾ। ਮੈਨੂੰ ਲੱਗਦਾ ਕਿ ਟਾਵਰ ਆ ਗਿਆ। ਬੜੇ ਵਧੀਆ ਪਲੇਅਰ ਪੁੱਜਦੇ ਜਾ ਰਹੇ ਨੇ ਖੇਡ ਮੈਦਾਨ ਦੇ ਵਿੱਚ। ਅੱਜ ਚੱਕਰ ਤੇ ਟੱਕਰ, ਚੱਕਰ ਤੇ ਟੱਕਰ ਵੇਖਣ ਨੂੰ।
ਪਿੱਛੇ ਪਿੱਛੇ ਆਇਓ ਯਾਰ। ਵੀਰੇ, ਇਹਨੂੰ ਪਿੱਛੇ ਕਰ ਲਓ, ਇੱਕ ਮਿੰਟ ਪਿੱਛੇ ਕਰ ਲਓ ਇਹਨੂੰ।
ਦਸ਼ਮੇਸ਼ ਤਰਨਾ ਦਲ ਦੇ ਸਿੰਘ, ਦਲ ਪੰਥ ਦਸ਼ਮੇਸ਼ ਤਰਨਾ ਵੱਲੋਂ ਦਲ ਬਾਬਾ ਮੇਜਰ ਸਿੰਘ ਜੀ ਸੋਢੀ, ਉਹਨਾਂ ਦੇ ਸਿੰਘਾਂ ਦਾ ਸਨਮਾਨ ਕੀਤਾ ਜਾ ਰਿਹਾ। ਵਿਸ਼ੇਸ਼ ਤੌਰ ਤੇ ਧੰਨਵਾਦ ਆ।
ਇੱਧਰ ਵੀਰੇ, ਪਿੱਛੇ ਹੋਵੋ ਥੋੜਾ ਜਿਹਾ, ਥੋੜਾ ਪਿੱਛੇ ਹੋਵੋ।
ਤਗੜਾ ਮੈਚ ਖੇਡਿਆ ਗਿਆ। ਉਧਰ ਮਹਾਂਪੁਰਸ਼ਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਸਾਡੇ ਸੁਖਰਾਜ ਸਿੰਘ ਜੀ ਸਰਪੰਚ ਮਾਨਾਵਾਲ, ਜਿਨ੍ਹਾਂ ਵੱਲੋਂ ਅੱਜ ਦੇ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ 31 3100 ਦਿੱਤਾ ਜਾਵੇਗਾ। ਆਓ ਜੀ, ਦੋਵੇਂ ਭਲਵਾਨ ਇਕੱਠੇ ਆ ਜਾਓ ਜੀ ਦੋਵੇਂ, ਬੈਸਟ ਜਾਫੀ ਤੇ ਬੈਸਟ ਰੇਡਰ। ਦੁੱਲਾ ਸਾਡਾ ਵੀਰ, ਗੱਗੋ ਬੂਆ, ਸੁੱਗਿਆਂ ਵਾਲਾ ਟਾਵਰ, ਬਾਬਾ ਭਲਵਾਨਾਂ ਦੇ ਨਾਲ ਸੁਰ ਸਿੰਘ ਦੇ ਮੇਰੇ ਮਿੱਤਰੋ ਹੋਣਹਾਰ ਖਿਡਾਰੀ ਚੇਲੇ ਨੇ। ਸੋ ਵਿਸ਼ੇਸ਼ ਤੌਰ ਤੇ ਧੰਨਵਾਦ ਆ। ਹਾਂਜੀ, ਬੈਸਟ ਰੇਡਰ ਸਾਡੇ ਸੁਖਰਾਜ ਸਿੰਘ ਜੀ ਰੰਧਾਵਾ ਸਾਹਿਬ ਸਰਪੰਚ ਮਾਨਾਵਾਲ, ਉਹਨਾਂ ਦੇ ਵੀਰ ਜੀ ਸਾਡੇ ਨਾਲ ਮਾਇਆ ਲੈ ਕੇ ਪਹੁੰਚੇ ਨੇ। ਵਿਸ਼ੇਸ਼ ਤੌਰ ਤੇ ਧੰਨਵਾਦ ਆ। ਬੈਸਟ ਰੇਡਰ ਤੇ ਬੈਸਟ ਜਾਫੀ ਦਾ ਸਨਮਾਨ ਨਾਲ ਤਾਬਾ ਭਲਵਾਨ ਦੇ ਮੇਰੇ ਮਿੱਤਰੋ ਟੀਮ ਦੇ ਖਿਡਾਰੀ ਆ।
ਵੀਰੇ, ਹੱਥ ਪਿੱਛੇ ਰੱਖ ਯਾਰ।
ਵਿਸ਼ੇਸ਼ ਤੌਰ ਤੇ ਧੰਨਵਾਦ ਆ। ਉਸਤਾਦ ਵੀ ਨਾਲ ਬਾਬਾ ਭਲਵਾਨ ਸੁਰ ਸਿੰਘ ਲੰਮੀਟਾਰੀ ਦਾ ਘੋੜਾ, 27 28 ਸਾਲ ਹੋ ਗਏ ਨੇ ਤੇ ਨਵੇਂ ਮੁੰਡਿਆਂ ਨੂੰ ਨਾਲ ਲੈ ਕੇ ਚੱਲਦਾ ਸਾਡਾ ਵੀਰ ਸੁਰ ਸਿੰਘ ਦੀ ਧਰਤੀ ਦਾ ਤਾਬਾ।
ਠੀਕ ਹੈ ਵੀਰੇ।
ਅੱਜ ਉਹਦੀ ਦੋ ਚੇਲੇ ਮੇਰੇ ਮਿੱਤਰੋ ਬੈਠ ਰਹੇ ਨੇ, ਗੱਗੋ ਬੂਏ ਵਾਲਾ ਦੁੱਲਾ ਤੇ ਨਾਲ ਸੁੱਗਿਆਂ ਵਾਲਾ ਟਾਵਰ।
ਪਿੱਛੇ ਹੋ ਜਾਓ ਵੀਰੇ।
ਮੁਬਾਰਕਾਂ ਨੇ ਬਹੁਤ ਬਹੁਤ ਮੇਰੇ ਮਿੱਤਰੋ। ਸੋ ਵਿਸ਼ੇਸ਼ ਤੌਰ ਤੇ ਧੰਨਵਾਦ ਆ। ਉਧਰ ਮਹਾਂਪੁਰਸ਼ਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ।
ਕਾਕੇ, ਪਿੱਛੇ ਹੋ ਜਾ, ਪਿੱਛੇ ਹੋ ਜਾ ਪੁੱਤ।
ਵਿਸ਼ੇਸ਼ ਤੌਰ ਤੇ ਧੰਨਵਾਦ।
ਇੱਧਰ ਵੇਖ ਯਾਰ।
50 ਕਿਲੋ ਦਾ ਬੈਸਟ ਰੇਡਰ ਤੇ ਬੈਸਟ ਜਾਫੀ ਆ ਜਾਣ। 50 ਕਿਲੋ ਦਾ ਬੈਸਟ ਰੇਡਰ ਤੇ ਬੈਸਟ ਜਾਫੀ ਆਉਣ ਜੀ।
ਸ਼ੇਰੇ, ਅੱਗੇ ਹੋ, ਅੱਗੇ ਹੋ ਥੋੜਾ।
ਆਓ ਜੀ, 50 ਕਿਲੋ ਬੈਸਟ ਰੇਡਰ ਤੇ ਬੈਸਟ ਜਾਫੀ ਪ੍ਰੀਤ ਯੋਲ ਆ ਜੀ, ਉਹਦਾ ਸਨਮਾਨ ਕੀਤਾ ਜਾਵੇਗਾ। ਪ੍ਰੀਤ ਯੋਲ ਟੈਂਟ ਮੈਨ ਜਿਮਨਾਸਟਿਕ ਵਾਲਾ ਸਾਡਾ ਵੀਰ।
ਛੋਟੇ, ਓ ਛੋਟੋ, ਬਹਿ ਜਾ।
ਉਧਰ ਡੋਲੂ, ਡੋਲੂ ਦਾ ਰਾਮ, ਡੋਲੂ ਦਾ ਰਾਮ ਆ ਜਾਵੇ।
ਠੀਕ ਹੈ ਪੁੱਤ।
ਉਹਨਾਂ ਨੇ ਵੀ ਅਨਾਉਂਸ ਕੀਤਾ ਸੀਗਾ ਬੈਸਟ ਰੇਡਰ ਤੇ ਬੈਸਟ ਜਾਫੀ। ਡੋਲੂ ਤੇ ਰਾਮ, ਡੋਲੂ ਤੇ ਰਾਮ ਆ ਜਾਣਾ। ਉਹਨਾਂ ਨੇ ਵੀ 31 3100 ਅਨਾਉਂਸ ਕੀਤਾ ਸੀਗਾ ਬੈਸਟ ਜਾਫੀ ਤੇ ਬੈਸਟ ਰੇਡਰ ਨੂੰ। ਡੋਲੂ ਤੇ ਰਾਮ, ਉਹ ਵੀ ਵੱਡੇ ਮਾਨ ਸਨਮਾਨ ਹੈ ਜੁੜੇ ਹੋਏ ਆ।
ਇਹਨਾਂ ਨੂੰ ਲਿਆਓ ਜੀ, ਆ ਗਈ ਜੇ। ਪਿੱਛੇ ਹੋ ਜਾ ਯਾਰ ਪੁੱਤ, ਪਿੱਛੇ, ਪਿੱਛੇ ਹੋ ਜਾ। ਪੁੱਤ ਇੱਧਰ ਆਇਆ, ਪਿੱਛੇ ਆਇਆ। ਠੀਕ ਹੈ ਜੀ।
ਜੰਡਿਆਲਾ ਟੀਮ ਲਈ ਪੁੱਜਿਆ, ਵਿਸ਼ੇਸ਼ ਤੌਰ ਤੇ ਧੰਨਵਾਦ ਆ। ਨਾਲ ਮੰਗਲ ਸਾਡਾ ਵੀਰ ਤਾਰਾਗੜ੍ਹ ਦੀ ਧਰਤੀ ਦਾ ਨਾਲ।